ਭਰ ਵੀਰ ਜੀ ਸਾਰੇ ਭਰਾਵਾਂ ਦਾ ਕੀ ਹਾਲ ਚਾਲ ਆ ਜੀ ਦੱਸੋ ਸਾਰੇ ਭਰਾਸੇ ਤੁਸੀਂ ਸਾਰੇ ਠੀਕ ਹੈ ਕਿਵੇਂ ਚੱਲੇ ਜਾਂਦੇ ਪੰਛੀ ਤੇ ਬਾਕੀ ਮੌਸਮ ਦਾ ਤੁਸੀਂ ਹਾਲ ਵੇਖ ਹੀ ਲੋ ਕਾਫੀ ਗਰਮ ਹੋ ਰਿਹਾ ਅੱਜ ਨੂੰ ਤੇ ਵੀਰ ਜੀ ਸਭ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਨਾਲ ਤੇ ਸਾਰੇ ਭਰਾਵਾਂ ਦਾ ਬਹੁਤ ਥੈਂਕ ਯੂ ਕਿ ਸਾਰੇ ਭਰਾ ਬਹੁਤ ਪਿਆਰ ਦੇ ਰਹੇ ਆ ਵਧੀਆ ਵਧੀਆ ਕਮੈਂਟ ਕਰਕੇ ਦੱਸਦੇ ਕਿ ਆ ਵੀਡੀਓ ਬਣਾਓ ਕਿ ਆ ਵੀਡੀਓ ਬਣਾਓ ਤੇ ਵੀਰ ਜੀ ਜਿਵੇਂ ਹੀ ਟਾਈਮ ਮਿਲਦਾ ਕਨਾ ਵੀਡੀਓ ਅਪਡੇਟ ਕਰਦਾ ਤੇ ਅੱਜ ਵੀ ਤੁਹਾਡੇ ਵਾਸਤੇ ਬਹੁਤ ਸੋਹਣਾ ਇੱਕ ਟ੍ਰੋਪਿਕ ਲੈ ਕੇ ਆਇਆ ਹੁਣ ਮੈਂ ਵੇਖੋ ਵੀ ਟ੍ਰੋਪਿਕ ਉਹ ਹੀ ਪਾਉਣ ਦੇ ਆਪਾਂ ਜਿਹੜਾ ਜ਼ਰੂਰਤ ਆ ਐਵੇਂ ਫਾਲਤੂ ਦੀ ਵੀਡੀਓ ਬਣਾਉਂਦਾ ਤਾਂ ਮੈਂ ਪਹਿਲਾਂ ਦੱਸਿਆ ਸਮਾਂ ਹੈ ਨਹੀਂ ਇੰਨਾ ਚੀਜ਼ ਉਹ ਹੀ ਅਗਲੇ ਨੂੰ ਦੱਸੋ ਜਿਹੜੀ ਕਿਸੇ ਦੇ ਕੰਮ ਆਵੇ ਦੂਜੀ ਫਾਲਤੂ ਚੀਜ਼ ਦੱਸਣ ਦਾ ਕੋਈ ਫਾਇਦਾ ਨਹੀਂ ਹੁਣ ਮੈਂ ਬਰੀਡਿੰਗ ਦੀ ਵੀਡੀਓ ਪਾਈ ਜਾਵਾਂ ਵੀਰ ਜੀ ਹੁਣ ਬਰੀਡਿੰਗ ਦਾ ਕੋਈ ਮਤਲਬ ਨਹੀਂ ਬਣਦਾ ਹੁਣ ਸਾਰਿਆਂ ਦਾ ਤੁਰ ਰੁਝਾਨ ਹੋਇਆ ਉਡਾਨ ਵਾਲ ਸਾਰਿਆਂ ਦੀਆਂ ਐਂਟਰੀਆਂ ਦਲਿਆਂਾਂ 'ਚ ਜਾਂ ਘਰਦਿਆਂ ਬਾਜ਼ੀਆਂ ਜਾਂ ਕਿਵੇਂ ਹਰ ਕੋਈ ਭਰਾ ਚਾਹੁੰਦਿਆ ਕੋ ਮਾੜੇ ਤੋਂ ਮਾੜਾ ਵੀ ਕੋਈ ਭਰਾ ਕੋਈ ਤਗੜ ਤਗੜਾ ਮਾੜਾ ਤਗੜਾ ਮੈਂ ਤਾਂ ਕਿਸੇ ਨੂੰ ਮੰਨਦਾ ਨਹੀਂ ਕੋਈ ਸੋਚ ਮਾੜੀ ਹੁੰਦੀ ਪਗੜੀ ਬਸ ਤੁਹਾਡਾ ਦਿਲ ਤਗੜਾ ਨਾ ਸਮਝੋ ਤੁਸੀਂ ਨਹੀਂ ਤਗੜੇ ਜੋ ਆਟੋਮੈਟਿਕ ਤੁਸੀਂ ਤਗੜਾ ਹੀ ਹੋ ਜਾਣਾ ਤੁਹਾਨੂੰ ਦਿਲ ਤਗੜੇ ਹੋ ਜਾਣਾ ਬੰਦੇ ਨੇ ਤੇ ਹਰ ਕੋਈ ਆਪਣੇ ਤਿਆਰੀ ਕਰ ਰਿਹਾ ਵੀ ਮੈਂ ਛੱਡਨੇ ਆ ਇੱਥੇ ਮੈਂ ਇੱਥੇ ਛੱਡਨੇ ਆ ਤੇ ਸਾਰਿਆਂ ਭਰਾਵਾਂ ਦੇ ਨਾਲ ਜਿਵੇਂ ਇੱਕ ਆਪਾਂ ਟੀਚਾ ਲੈ ਕੇ ਚੱਲੇਗੇ ਸਾਰੇ ਵੀਰਾਂ ਨੂੰ ਉਤਸਰਪਾ ਸਹੋਣੇ ਯਾਰ ਕੋਈ ਨਰਾਸ਼ ਹੋ ਗਿਆ ਨਾ ਆਵੇ ਸਾਰ ਵੀ ਜਿੱਤਾਂ ਮਰਜੀ ਹੁੰਦੀ ਕੇ ਕਈ ਬੰਦਾ ਜਿੱਤ ਕੇ ਵੀ ਫਰ ਜਾਂਦੇ ਆ ਤੇ ਕਈ ਹਾਰ ਕੇ ਵੀ ਜਿੱਤ ਜਾਂਦੇ ਠੀਕ ਹੈ ਬੇਟੀ ਤੇ ਇਸੇ ਸਿਲਸਿਲੇ ਦੇ ਵਿੱਚ ਅੱਜ ਵੀ ਬਹੁਤ ਸਵਾ ਟੌਪਿਕ ਲੈ ਕੇ ਆਏ ਆ ਆਪਾਂ ਕਿ ਕਬੂਤਰ ਮੰਨ ਲਓ ਜਿਹੜਾ ਫੁੱਟੇ ਹੁਣ ਆਮਲਾ ਆਪਾਂ ਦਾ 1 ਮਹੀਨਾ ਹੋ ਗਿਆ ਆਪਾਂ ਨੂੰ ਕੁਝ ਨਾ 10 ਦਿਨ ਮਗਰੋਂ ਫੁੱਟੇ ਆ ਕਿਵੇਂ ਕਬੂਤਰ ਦੀ ਤਿਆਰੀ ਦੇਣੀ ਆ ਆਪਾਂ ਤੇ ਕਿਵੇਂ ਕਬੂਤਰ ਨੂੰ ਆਪਾਂ ਅੱਗੇ ਤੋਰਨਾ ਠੀਕ ਹੈ ਵੀਰ ਜੀ ਤੇ ਅੱਜ ਵੀ ਬੜੀ ਸੋਹਣੀ ਵੀਡੀਓ ਲੈ ਕੇ ਆਇਆ ਵੀ ਕਬੂਤਰ ਨੂੰ ਜਦੋਂ ਸਰ ਪਰ ਆ ਗਿਆ ਉਹਨੂੰ ਆਪਾਂ ਤਿਆਰੀ ਤੱਕ ਕਿਵੇਂ ਲੈ ਕੇ ਜਾਣਾ ਪਾਣੀਆ ਤੱਕ ਕਿਵੇਂ ਲੈ ਕੇ ਜਾਣਾ ਔਰ ਬਾਜੀ ਤੱਕ ਕਿਵੇਂ ਲੈ ਕੇ ਜਾਣਾ ਡਿਟੇਲਸ ਵੀਰ ਜੀ ਦੱਸੂਗਾ ਮੈਂ ਬਹੁਤ ਹੀ ਵਧੀਆ ਇੰਪੋਰਟੈਂਟ ਟਾਪਿਕ ਆ ਲਾਸਟ ਤੱਕ ਵੀਡੀਓ ਵੇਖੋ ਸਕਿਪ ਨਾ ਕਰਿਆ ਕਰੋ ਵੀਡੀਓ ਲਾਸਟ ਤੱਕ ਵੇਖੋ ਕਿ ਵੀ ਕੋਈ ਚੀਜ਼ ਪੁੰਨੀ ਰਹਿ ਜਾਂਦੀ ਹੈ ਫਿਰ ਤੁਸੀਂ ਸਵਾਲ ਕਰਦੇ ਜੋ ਕਿਸੇ ਵੇਲੇ ਮੇਰੇ ਕੋਲ ਸਮਾਂ ਨਹੀਂ ਹੁੰਦਾ ਜਵਾਬ ਦੇਣ ਦਾ ਤੇ ਵੀਡੀਓ ਨੂੰ ਸਕਿਪ ਨਹੀਂ ਕਰਨਾ ਲਾਸਟ ਤੱਕ ਵੀਡੀਓ ਵੇਖਣੀ ਆ ਵੀਡੀਓ ਜਿਆਦੀ ਆਪਾਂ ਲੰਬੀ ਨਹੀਂ ਬਣਾਉਣੀ ਸ਼ਾਰਟ ਹੀ ਵੀਡੀਓ ਬਣਾਵਾਂਗੇ ਤੇ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਬਹੁਤ ਤੋਂ ਵੱਧ ਕਮੈਂਟ ਵੀ ਕਰਿਆ ਕਰੋ ਠੀਕ ਹੈ ਵੀਰ ਜੀ ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ ਬਹੁਤ ਹੀ ਇੰਪੋਰਟੈਂਟ ਵੀਡੀਓ ਹੈ ਤੇ ਇੱਕ ਵੀਰ ਦੀ ਹੋਰ ਗੱਲ ਕੁਛ ਭਰਾ ਪੁੱਛਦੇ ਜੇ ਤਾ ਨੁਕਤਿਆਂ ਦੇ ਰਿਗਾਰਡਿੰਗ ਨੇ ਹੋਰ ਵੀਡੀਓ ਵੀਰ ਜੀ ਮੇਰੇ ਚੈਨਲ ਤੇ ਸਾਰੀਆਂ ਵੀਡੀਓ ਪਈਆਂ ਵਾ ਤੁਸੀਂ ਜਾ ਕੇ ਉਹਨਾਂ ਨੂੰ ਵਿਜ਼ਟ ਕਰ ਸਕਦੇ ਵੇਖ ਸਕਦੇ ਜੋ ਤੇ ਕਮੈਂਟ ਵੀ ਕਰੋ ਉਹ तकरीबन ਸਾਰੀਆਂ ਉਡਾਨ ਦੇ ਮੁਕਤਲਕ ਤੇ ਮੈਂ ਵੀਡੀਓ ਪਾਈਆਂ ਆ ਹੋਰ ਵੀ ਅੱਗੇ ਜੇ ਕੋਈ ਨਵਾਂ ਕੋਈ ਸਿਸਟਮ ਹੋਊਗਾ ਤਾਂ ਉਹ ਵੀ ਆਪਾਂ ਪਾਵਾਂਗੇ ਔਰ ਅੱਗੇ ਬਾਅਦ ਵੀ ਆਪਾਂ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਚਲੋ ਆਪਾਂ ਨਾ ਪਹਿਲਾਂ ਤੁਹਾਨੂੰ ਕਬੂਤਰ ਵਿਖਾਉਨੇ ਆ ਕਿਵੇਂ ਆਪਣੇ ਸਿਰ ਪਰ ਆਇਆ ਤੇ ਫਿਰ ਆਪਾਂ ਅੱਗੇ ਚੱਲਦੇ ਟੌਪ ਉੱਤੇ ਕਬੂਤਰ ਆਪਣੇ ਵੇਖੋ ਸਿਰ ਪਰ ਆ ਗਏ ਇਹਨਾਂ ਨੂੰ ਮਹੀਨੇ ਤੋਂ 2-4 ਦਿਨ ਉੱਪਰ ਹੋ ਗਿਆ ਜੀ ਆ ਵੇ ਸ਼ਨਾਣ ਕਰ ਰਹੇ ਆ ਨਹਾ ਰਹੇ ਆ ਨਲਾਈਆਂ ਵੀ ਜ਼ਰੂਰ ਦਿਆ ਕਰੋ ਦੋ ਤਿੰਨ ਜਿਹੜੇ ਮਾੜੇ ਮੋਟੇ ਕੋਈ ਖੰਭ ਕੁੰਚਣ ਲਈ ਚਾਹਦਾ ਪਾਣੀ ਆ ਪਰਖਾ ਪਰ ਕੇ ਨਵਾ ਰਹੇ ਆ ਤੇ ਫਟੀਆਂ ਥੱਲੇ ਕੱਢਦੇ ਆ ਕੋਲ ਲੇ ਕੇ ਹੁਣ ਉੱਪਰ ਬਹਿ ਜਾਂਦੇ ਤੇ ਆ ਥੱਲੇ ਔਰ ਡੇ ਅੱਗੇ ਜਾ ਕੇ ਤਾਂ ਮੈਂ ਆਪਣਾ ਟੌਪਿਕ ਵੀ ਦੱਸਦਾ ਕਿਵੇਂ ਸਿਸਟਮ ਕਰਨਾ A ਤੋਂ Z ਕਿਵੇਂ ਇਹਨਾਂ ਨੂੰ ਤਿਆਰ ਕਰਨਾ ਕਿਵੇਂ ਤਿਆਰੀ ਤੱਕ ਲਿਆਉਣੇ ਤੇ ਕਿਵੇਂ ਇਹਨਾਂ ਦੀ ਪੂਰੀ ੜਾਨ ਜਿੱਥੇ ਬਣਦੀ ਉੱਥੇ ਤੱਕ ਆਪਣਾ ਲੈ ਕੇ ਜਾਣਾ ਤੇ ਆਜੋ ਆਪਾਂ ਚੱਲੀਏ ਆਪਣੇ ਟੌਪਿਕ ਵੱਲ ਹਾਂਜੀ ਵੀਰ ਜੀ ਸਸਿਗਾ ਵੀਰ ਜੀ ਹਾਂਜੀ ਵੈਲਕਮ ਹੋ ਗਿਆ ਤੁਹਾਡਾ ਜੀ ਸਾਡੇ ਚੈਨਲ ਤੇ ਹੁਣ ਆ ਗਏ ਆਪਣਾ ਟੌਪਿਕ ਤੇ ਵਿਚੇ ਟੌਪਿਕ ਦੇ ਜਾਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇੱਕ ਦੋ ਗੱਲਾਂ ਕਰਦੇ ਚਾਹੁੰਦੇ ਹਾਂ ਜਿਆਦਾ ਤੁਹਾਨੂੰ ਮੈਨੂੰ ਪਤਾ ਕਰਾਣਾ ਨੰਬਰ 1 ਤੇ ਕਿਹੇ ਬੰਦੇ ਨੇ ਕਮੈਂਟ ਕੀਤਾ ਚਲੋ ਯਾਰ ਨਾਮ ਨਹੀਂ ਮੈਨੂੰ ਪਤਾ ਆਦਾ ਕਿ ਪਰ ਮੈਂ ਰਿਪਲਾਈ ਵੀ ਉਹਨੂੰ ਨਾਮ ਦੇ ਨਾਲ ਦਿੱਤਾ ਉਹਨੇ ਕਿਹਾ ਯਾਰ ਵੀ ਤ੍ਰਿਫਲੇ ਤੇ ਕਿੱਥੇ ਯਾਰ ਸ਼ਾਮਾਂ ਤੱਕ ਪੁੱਤ ਰੋੜ ਜਾਂਦੇ ਆ ਤੇ ਜਾਂ ਕੋਈ ਢੋਗਲਾ ਬੰਦਾ ਹੀ ਹੋਊਗਾ ਜਿਹੜਾ ਆਪਣੇ ਖੇਡ ਕੇ ਹੁੰਦਾ ਦੱਸਦਾ ਉਹ ਮੈਨੂੰ ਤਾਂ ਸਮਝ ਨਹੀਂ ਲੱਗਦੀ ਦੁਨੀਆ ਦੀ ਜੇ ਕੋਈ ਦੱਸਦਾ ਵਾ ਉਹਨੂੰ ਦੋਗਲਾ ਆਂਦੇ ਆ ਤੇ ਜੇ ਕੋਈ ਨਹੀਂ ਦੱਸਦਾ ਤੇ ਉਹਨੂੰ ਆਂਦੇ ਨਾਲ ਲੈ ਕੇ ਜਾਣੇ ਤੇ ਬੰਦਾ ਕਰੇਗੀ ਪੰਜਾਬ ਦੱਸੋ ਤੇ ਬਾਕੀ ਉਹ ਬੰਦੇ ਨੂੰ ਮੈਂ ਜਵਾਬ ਦੇ ਦਿੱਤਾ ਹਾਂ ਤੁਹਾਨੂੰ ਵੀ ਦੱਸ ਦਿੰਦਾ ਜੇ ਕੋਈ ਹੋਰ ਵੀ ਭਰਾਗੇ ਨੂੰ ਜਵਾਬ ਚਾਹੀਦਾ ਵੇ ਤੇ ਉਹ ਵੀ ਫੇਰ ਆਪੀ ਸੁਣ ਲੈ ਵੀਰ ਜੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਆਂਦੇ ਵੀ ਜਿਹੜਾ ਬੰਦਾ ਗੇਮ ਜਿਹੜਾ ਅਸਲੀ ਬੰਦਾ ਉਹਦਾ ਗੇਮ ਨਹੀਂ ਲਾਂਦਾ ਉਹ ਮੇਰੇ ਵੀਰ ਜੇ ਗੇਮ ਨਹੀਂ ਨਾ ਦੱਸੀ ਕਿਸੇ ਨੇ ਤੇ ਹੁਣ ਤੱਕ ਫਿਰ ਗੇਮ ਚੱਲਦੀ ਕਿਤਰਾਉਂਦੀ ਆ ਹੁਣ ਤੱਕ ਜਿਹੜਾ ਬੰਦਾ ਜੇ ਮਨ ਲਾ ਮੈਂ ਆ ਜਾਂ ਕੋਈ ਹੋਰ ਸਾਥ ਚਲੋ ਅਸੀਂ ਤੇ ਕੋਈ ਚੀਜ਼ ਹੀ ਨਹੀਂ ਨਾ ਅਸੀਂ ਤੇ ਪੈਰਾਂ ਦੀ ਖਾ ਗਿਆ ਜੇ ਕੋਈ ਗੇਮ ਦੱਸੂਗਾ ਨਾ ਤੇ ਗਾਂ ਗੇਮ ਕਿਤਰਾਉਂਦੀ ਹੁਣ ਤਾਂ ਗੇਮ ਕਿਤਰਾ ਆਈ ਫਿਰ ਜੇ ਕਿਸੇ ਨੇ ਕਿਸੇ ਨੂੰ ਦੱਸੀ ਆ ਤੇ ਫੇਰ ਹੀ ਆਈ ਆ ਨਾ ਤੇ ਗਈ ਰਹੀ ਗੱਲ ਤ੍ਰਿਫਲੇ ਦੀ ਤੇ ਵੀਰ ਜੀ ਇੱਕ ਉਸਤਾਦ ਸੀ ਕਬੂਤਰਬਾਈ ਦੀ ਦੁਨੀਆ ਵਿੱਚ ਉਹ ਦਾ ਨਾਮ ਹੈ ਡਾਕਟਰ ਅਬਦੁਲ ਗਨੀ ਉਹ ਨਨਕਾਣਾ ਸਾਹਿਬ ਪਾਕਿਸਤਾਨ ਦਾ ਰਹਿਣ ਵਾਲਾ ਸੀ ਉਸਤਾਦ ਲੱਖੇ ਕਬੂਤਰੋ ਦੇ ਬੜੇ ਮਸ਼ਹੂਰ ਹੋਏ ਠੀਕ ਹੈ ਤੇ ਉਹ ਬੰਦੇ ਦੀ ਤੁਸੀਂ ਵੀਡੀਓ YouTube ਤੇ ਪਈਆਂ ਵੇਖ ਲਓ ਜਾ ਕੇ ਤੇ ਮੈਂ ਉਹਦੇ ਨੁਕਤਾ ਵੀ ਇੱਕ ਸ਼ੇਅਰ ਕੀਤਾ ਸੀ ਆਪਣੇ ਚੈਨਲ ਤੇ ਕੇਵਲ 25 ਨਾ ਕਬੂਤਰ ਕਿਵੇਂ ਡੋਣਾ ਬਹੁਤ ਜੜੀ ਵੀਡੀਓ ਵਾਇਰਲ ਹੋਈ ਹੋਵੇ ਤੁਸੀਂ ਵੀ ਵੇਖ ਸਕਦੇ ਜੀ ਤੇ ਕਿੰਨਾ ਕਾਰਮਿਕ ਨੁਕਤਾ ਉਹ ਬੰਦਾ ਬੰਦਾ ਆਂਦਾ ਵੀ ਤ੍ਰਿਫਲਾ ਇਹੋੀ ਚੀਜ਼ ਆ ਸ਼ਾਮਾਂ ਦਾ ਕਬੂਤਰ ਤੇ ਲੱਗਿਆ ਨੂੰ ਆਪਾਂ ਡਾ ਸਕਦੇ ਆ ਜੇ ਤੁਹਾਡੇ ਚ ਕਾਰੀਗਰੀ ਆ ਤੇ ਵੀਰ ਜੀ ਦੁਨੀਆ ਨਾ ਪਰੇ ਤੋਂ ਪਰੇ ਪਈ ਆ ਤੇ ਬਾਕੀ ਮੇਰੇ ਵੀਰ ਨੇ ਇੱਕ ਹੋਰ ਗੱਲ ਵੀ ਬੜੀ ਗਈ ਸੀ ਜਿਹੜੀ ਮੈਨੂੰ ਥੋੜੀ ਜੀ ਮਹਿਸੂਸ ਹੋਈ ਸੀ ਉਹ ਆਂਦਾ ਯਾਰ ਹੰਮਰ ਸਾਹ ਤੇ ਦਵਾਬੇ ਚ ਕਿਹੜੀ ਗੇਮ ਹੈਗੀ ਆ ਕਬੂਤਰ ਬਾਜੀ ਦੀ ਸਾਰੇ ਗੇਮ ਦਾ ਮੋਡ ਤੇ ਬਠੰਡਾ ਹੈ ਬਠੰਡੇ ਚ ਗੇਮ ਹੈ ਬਠੰਡੇ ਜਿਹਨੇ ਗਰਮੀ ਨਹੀਂ ਪੈਂਦੀ ਉਹ ਜੀ ਗੇਮ ਕਹਿੰਦੇ ਨੇ ਹੈਗੀ ਤੇ ਮੈਂ ਉਹ ਭਰਾ ਨੂੰ ਦੱਸਣਾ ਚਾਹੁੰਦਾ ਵੀ ਦੁਨੀਆ ਪਰੇ ਤੋਂ ਪਰੇ ਪਈ ਆ ਵੀਰ ਐਵੇਂ ਨਾ ਕੋਈ ਸੋਚੇ ਕਿ ਮੈਂ ਹੁਣ ਕਹਾਂ ਕਿ ਅੰਮ੍ਰਿਤਸਰ ਸਭ ਤੋਂ ਟੌਪ ਤੇ ਆ ਕੋਈ ਪਤਾ ਨਹੀਂ ਕਿਥੋਂ ਕੇ ਨਿਗੇਜੇ ਖਿਡਾਰੀ ਨੇ ਆ ਕੇ ਸਾਰੇ ਨੇ ਗੋੜਨੇ ਲਵਾ ਦੇਣੇ ਆ ਯਾਰ ਇਹ ਨਹੀਂ ਮਾਨ ਕਰਨਾ ਚਾਹੀਦਾ ਤੁਹਾਨੂੰ ਜੇ ਆਪਾਂ ਇਹ ਗੱਲ ਤੇ ਕਰੀਏ ਤੇ ਫਿਰ ਇਹ ਠਾੜ ਚ ਫਰੀਦਕੋਟ ਦੇ ਵਿੱਚ ਉਹ ਸਭ ਤੋਂ ਪਹਿਲਾਂ ਕਬੂਤਰ ਬਾਜੀ ਉੱਥੋਂ ਸ਼ੁਰੂ ਹੋਈ ਉਹ ਜੀ ਗੇਮ ਕਿਤੇ ਹੋਈ ਨਹੀਂ ਸਕਦੀ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਕਬੂਤਰ ਬੜੇ ਪੁਰਾਣੇ ਸਮੇਂ ਤੋਂ ਰੱਖੇ ਆਉਣ ਦੇ ਤਰ੍ਹਾਂ ਇੱਥੇ ਸਾਡੇ ਵੀ ਅੱਜ ਥੋੜੀ ਲੋਕਾਂ ਨੇ ਕਬੂਤਰ ਰੱਖੇ ਆ ਰਾਜਾ ਮਹਾਰਾਜਾਂ ਦੇ ਟਾਈਮ ਤੋਂ ਆਉਣ ਦੇ ਆ ਠੀਕ ਹੈ ਹੁਣ ਮੈਂ ਖਿਡਾਰੀਆਂ ਦਾ ਨਾਮ ਹੀ ਲੈਣ ਜਾਉਂਦਾ ਹੁਣ ਮਾਲ ਦੁਆਬੇ ਇਲਾਕੇ ਦੇ ਖਿਡਾਰੀ ਤੁਹਾਨੂੰ ਆਪ ਹੀ ਪਤਾ ਮਾੜੇ ਖਿਡਾਰੀ ਆ ਕਿਹੜੇ ਕਿਹੜੇ ਤਗੜੇ ਖਿਡਾਰੀ ਜਿਹੜੇ ਤਗੜੇ ਸਭ ਤੋਂ ਤਗੜਾ ਨਾਮ ਤੇ ਮੈਂ ਤੁਹਾਨੂੰ ਦੱਸ ਦਿੰਦਾ ਸਾਡਾ ਦਾਦਾ ਉਸਤਾਦ ਹੀ ਹੋਇਆ ਉਸਤਾਦ ਮਾਨਕ ਉਹ ਨਕੋਦਰ ਐਸ ਦੁਨੀਆ ਤੇ ਨਹੀਂ ਉਸਤਾਦ ਸਾਡੇ ਰਹੇ ਮਤਲਬ ਕੋਨਾਂ ਦਾਪ ਦੇ ਵਿੱਚੋਂ ਨਹੀਂ ਗਾਉਂਦੇ ਆ ਤੇ ਉਹ ਬੰਦੇ ਨੇ ਦਬਈ ਦੇ ਵਿੱਚ ਰਹਿ ਕੇ 30 ਸਾਲ ਕਬੂਤਰਪਾਜੀ ਕੀਤੀ ਰਹਾ ਤੇ ਕਹਿੰਦੇ ਕੋਹੋਂ ਦੇ ਖਿਡਾਰੀਆਂ ਦੇ ਗੋਡੇ ਲਵਾਏ ਨੇ ਠੀਕ ਹੈ ਜੀ ਤੇ ਇਹ ਨਹੀਂ ਗੱਲ ਹੁੰਦੀ ਤੇ ਕੋ ਮੇਰਾ ਵੀਰ ਕਹਿੰਦਾ ਵੀ ਦਵਾਬੇ ਚ ਗੇਮ ਨਹੀਂ ਹੁੰਦੀ ਤੇ ਉਹ ਸਾਡਾ ਓਸਤਾਦ ਦਵਾਬੇ ਨੂੰ ਬਿਲੋਂਗ ਕਰਦਾ ਹੁਣ ਵੀ ਕਿਨੇ ਕਿਨੇ ਤਗੜੇ ਖੜਾ ਦੇ ਦਵਾਬੇ ਚ ਉੱਚੀ ਦੇ ਵੀ ਆ ਨੀਵੀਂ ਦੇ ਵੀ ਆ ਤੇ ਇਹ ਨਹੀਂ ਯਾਰ ਕੋਈ ਆਪਾਂ ਗੱਲ ਕਰਨ ਕਰਨੀ ਚਾਹੀਦੀ ਕਿ ਯਾਰ ਇੱਥੇ ਮੇਰੇ ਹੀ ਸਾਰਾ ਕੁਝ ਆ ਜਾਂ ਮੇਰੇ ਕੁਝ ਹੈ ਨਹੀਂ ਆ ਸਾਰਾ ਕੋਈ ਪਤਾ ਨਹੀਂ ਕਿੱਥੇ ਕੋਈ ਚੀਜ਼ ਬੈਠੀ ਆ ਇੱਕ ਹੋਰ ਓਸਤਾਦ ਬੜੇ ਤਗੜੇ ਆ ਮੈਨੂੰ ਨਾਂ ਚਿੱਤ ਨਹੀਂ ਆਉਂਦਾ ਨੀਵੀਂ ਵਾਲੇ ਆ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਆ ਬਹੁਤ ਤਗੜਾ ਨਾਮ ਉਹਨਾਂ ਦਾ ਐਂ ਵਧੀਆ ਪੱਗ ਬੰਨਦੇ ਸਾਫ ਸੂਰਤ ਮੈਂ ਇਹਨੂੰ ਨਾਂ ਚੇਤਾ ਭੁੱਲ ਗਿਆ ਨਾਂ ਅੱਗੇ ਆ ਗਿਆ ਚਿੱਤੇ ਤੁਹਾਨੂੰ ਮੈਂ ਜ਼ਰੂਰ ਦੱਸੂਗਾ ਵੀਡੀਓ 'ਚ ਉਹਨਾਂ ਦੀ ਕਿੱਡੀ ਤਕੜੀ ਗੇਮ ਐ ਕਿੰਨੇ ਉਸਤਾਦ ਐ ਉਹਨਾਂ ਦੇ ਦੁਨੀਆ 'ਚ ਇਹ ਨਹੀਂ ਗੱਲ ਹੁੰਦੀ ਵੀ ਇੱਥੇ ਗੇਮ ਹੈ ਨਹੀਂ ਦੇ ਇੱਥੇ ਹੈਗੀ ਤੇ ਚਲੋ ਵੀਰ ਜੀ ਆਪਾਂ ਹੁਣ ਆਪਣੇ ਆਉਣੇ ਟੌਪਿਕ ਦੇ ਉੱਤੇ ਅੱਜ ਦਾ ਟੌਪਿਕ ਸਾਡਾ ਹੈਗਾ ਵੀ ਤਿਆਰੀ ਕਰਕੇ ਕਬੂਤਰ ਨੂੰ ਗਾਂ ਲੈ ਕੇ ਕਿੱਥਰ ਜਾਣਾ ਹਾਂ ਇੱਕ ਨਿੱਕੀ ਜਿਹੀ ਗੱਲ ਹੋਰ ਕਰਨੀ ਫਿਰ ਆਪਾਂ ਅੱਗੇ ਚੱਲਦੇ ਆਂ ਵੀਰ ਜੀ ਮਾਲੋ ਤੁਸੀਂ ਮੇਰੀ ਆ ਵੀਡੀਓ ਵੇਖ ਲਈ ਪਿਛੀਆਂ ਨਾ ਵੇਖੀਆਂ ਜਦ ਮੈਂ ਉੱਚ ਗੱਲਾਂ ਦਸੀਆਂ ਉਹ ਵੀ ਇਹ ਆਣ ਵੇਖੀ ਤੇ ਫਿਰ ਵੀ ਜੀ ਗੱਲਾਂ ਨੇ ਬਣ ਜੇ ਗੇਮ ਪੂਰੀ ਸਿੱਖਣੀ ਹੈ ਨਾ ਤੇ ਜਿਹੜੀਆਂ ਮੈਂ ਤਰਤੀਬ वाइज ਵੀਡੀਓ ਪਾਈਆਂ ਤਕਰੀਬਨ ਸਾਰੀਆਂ ਵੀਡੀਓ ਵੇਖੋ ਮੰਨ ਲਓ ਐ ਗੇਮ ਤੁਹਾਨੂੰ ਰੱਡ ਜੂਗੀ ਜਾਂ ਨਹੀਂ ਤਾਂ ਫਿਰ ਲਿਖ ਲਓ ਇਸ ਤਰ੍ਹਾਂ ਆਪਾਂ ਇੱਕ ਕਾਨਫਾਲੀਏ ਇੱਕ ਲਾਥਫਾਲੀਏ ਇਸ ਤਰ੍ਹਾਂ ਨੇ ਗੱਲ ਬਣਨੀ ਮੈਂ ਤਰਤੀਬ वाइज ਚਲਿਆਉਣਾ ਠੀਕ ਆ ਆਪਾਂ ਕਬੂਤਰ ਜਾਣ ਲੱਗੇ ਕਬੂਤਰ ਸਾਮ ਦਸਤੀ ਆਉਣ ਲੱਗੇ ਸਾਮ ਦਸਤੀ ਹੁਣ ਆਪ ਉਸ ਤੋਂ ਪਹਿਲਾ ਟੌਪਿਕ ਲੱਗੇ ਚਲਾਉਣ ਕਿ ਕਬੂਤਰ ਨੂੰ ਬਾਜੀ ਦਾ ਕਿਤਰਾ ਲੈ ਕੇ ਜਾਣਾ ਮੰਨ ਲਓ ਤੁਹਾਡੇ ਕਬੂਤਰ ਸਰਪਾਰ ਆ ਗਏ 45 ਤੋਂ 48 ਦਿਨਾਂ ਦੇ ਵਿੱਚ ਵਿੱਚ ਸਰਪਾਰ ਆ ਜਾਂਦੇ ਆ ਉਹ ਤੱਕ ਮੈਂ ਸਾਰਾ ਕੋਈ ਪਿਛਲੇ ਸਾਰਾ ਡਿਟੇਲ ਚ ਵੇਖ ਲਓ ਬਾਜੀ ਤੱਕ ਪਹੁੰਚਾਉਣ ਦੀ ਗੱਲ ਆਪਾਂ ਕਰਨੀ ਕਬੂਤਰ ਨੂੰ ਕਿਹਾ ਸਰਪਾਰ ਵੀਰ ਦੀ ਕਬੂਤਰ ਆ ਗਏ ਤੁਹਾਨੂੰ ਪਤਾ ਕਬੂਤਰਾਂ ਨੇ ਵਧੀਆ ਖਰਾਕ ਖਾਦੀ ਜਾਂਦੀਆਂ 1.5-2 ਮਹੀਨੇ ਵਧੀਆ ਉਹਨਾਂ ਨੇ ਦਾਣਾ ਪਾਣੀ ਖਾਧਾ ਹੁੰਦਾ ਤੇ ਇਹ ਕਰਕੇ ਕਬੂਤਰਾਂ ਦਾ ਨਾ ਜਿਹੜੇ ਸਰੀਰ ਹੁੰਦੇ ਜਸਾਮਤ ਥੋੜੀ ਭਾਰੇ ਹੋ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਵੀਰ ਜੀ ਅਸੀਂ ਉਹਨਾਂ ਨੂੰ ਜਸਾਮਦਾਨ ਫੜਕਾ ਰਾਂ ਜੇ ਤੁਸੀਂ ਇਸ ਤਰ੍ਹਾਂ ਕਬੂਤਰ ਕੱਢ ਕੇ ਬਾਹਰ ਛੱਡ ਦੋਗੇ ਨਾ ਜੋਰ ਕਬੂਤਰ ਨੇ ਬਹੁਤ ਮਾਰਨਾ ਕਬੂਤਰ ਜੋਰ ਮਾਰਦੇ ਤੇ ਫਿਰ ਡਿੱਗਦੇ ਬਾਹਰ ਜਾਗੇ ਤੇ ਆਪਾਂ ਕਬੂਤਰ ਤੁਹਾਨੂੰ ਪਤਾ ਸਾਰਿਆਂ ਨੇ ਉਹਨੇ ਕੋਨੇ ਰੱਖਿਆ ਤੇ ਕਬੂਤਰ ਆਪਾਂ ਖਰਾਬ ਨਹੀਂ ਕਰਨੇ ਫੜਕਾਂ ਚ ਇਹ ਕਰਕੇ ਚੀਜ਼ਾਂ ਮੈਂ ਦੱਸ ਰਹੀਆਂ ਮੇਰੇ ਵੀਰ ਨੋਟ ਕਰੋ ਵੀਡੀਓ ਐਂਡ ਤੱਕ ਦੇਖੋ ਬਹੁਤ ਹੀ ਵਧੀਆ ਵੀਡੀਓ ਰਹਿਣ ਵਾਲੀ ਐਂਡ ਤੱਕ ਜਿਹੜਾ ਬੰਦਾ ਵੀਡੀਓ ਦੇਖੂਗਾ ਨਾ ਮੈਨੂੰ ਇਹ ਯਕੀਨ ਹੈ ਬੁਰਾ ਵੀ ਕਿਸੇ ਮਸਾਲੇ ਨਹੀਂ ਰੋਗਾ ਆਪਣੇ ਕਬੂਤਰ ਆਪ ਹੀ ਸੰਭਾਲ ਕੇ ਤੇ ਬਾਹਰ ਹੀ ਲੈ ਜਾਊਗਾ ਗਾ ਜਿਵੇਂ ਤੁਸੀਂ ਮਰਜ਼ੀ ਆਪਣੀ ਮਰਜ਼ੀ ਕਰ ਲਿਓ ਕਿਉਂਕਿ ਸਾਰਿਆਂ ਕੋਲ ਨਾ ਟਾਈਮ ਦਾ ਕਿਨੂ ਕਿਨੂ ਫੋਨ ਕਰੋ ਯਾਰ ਤੁਹਾਡੇ ਫੋਨ ਕਿਹਦੇ ਚੱਕਣੇ ਤੇ ਕਈ ਲੋਕ ਐਡੇ ਐ ਵਧੀਆ ਕਬੂਤਰ ਮੈਂ ਵੇਖਿਆ ਮੁੰਡਿਆਂ ਕੋ ਕਿ ਖਿਡਾਰੀ ਕੋ ਹੁੰਦੇ ਆ ਫੜਕਾਂ ਦੇ ਵਿੱਚ ਹੀ ਜਾ ਕਰ ਲੈਂਦੇ ਆ ਬਾਜ਼ੀਆਂ ਵੱਜੀ ਹੁੰਦੀਆਂ ਤੇ ਬਾਅਦ ਚ ਐਂਟਰੀਆਂ ਵੀ ਇਤਰਾ ਹੀ ਜਾਂਦੀਆਂ ਕਿਵੇਂ ਕਬੂਤਰ ਅਸੀਂ ਪੂਰੇ ਕਰਕੇ ਐਂਡ ਤੱਕ ਲੈ ਕੇ ਜਾਣੇ ਆ ਆਪਣੇ ਕਬੂਤਰ ਬਾਜ਼ੀਆਂ ਤੱਕ ਉਹੋ ਹੀ ਖਿਡਾਰੀ ਹੁੰਦਾ ਉਹਨੂੰ ਮੈਂ ਖਿਡਾਰੀ ਮੰਨਦਾ ਜਿਹੜੇ ਕਬੂਤਰ ਜਿੰਨੇ ਆ ਪੂਰੇ ਲੈ ਕੇ ਜਾਓ ਚਲੋ ਯਾਰ ਦੋ ਚਾਰ ਤੇ ਕਿਤੇ ਭੱਜ ਵੀ ਜਾਂਦੇ ਜਾਂ ਕੋਈ ਬਿਮਾਰੀ ਜਾਂ ਕੋਈ ਸੋਕਰ ਜਾਂ ਕੋਈ ਹੋਰ ਗੱਲਬਾਤ ਅਭੀ ਨਵੀ ਹੋ ਗਈ ਪਰ ਜਿਆਦਾ ਖੜੋ ਜਿਹੜੇ ਕਬੂਤਰ ਬਾਜ਼ੀ ਦੇ ਲੈਣਾ ਕਰਨਾ ਕੀ ਆ ਵੀਰ ਜੀ ਕਬੂਤਰਾਂ ਨੂੰ ਨਾ ਤੁਸੀਂ ਜਿਤਨਾ ਮਲਾਂ ਮਹੀਨਾ ਹੋ ਗਿਆ ਤੁਸੀਂ ਮੇਰੇ ਵੇਲੇ ਕਬੂਤਰਾਂ ਨੂੰ ਨਵਾਇਆਂ ਦੇਣੀਆਂ ਦੋ ਤਿੰਨ ਹੁਣ ਫਿਰ ਦੇਖੋ ਤੇ ਖੰਭ ਚੰਮ ਝਾੜ ਦੇਣਾ ਪਰ ਉਹਨਾਂ ਦੇ ਸਾਫ਼ ਮਲੈਮ ਹੋ ਜਾਣ ਇੱਕ ਦੋ ਨਵਾਇਆਂ ਫੇਰ ਦੇਣੀਆਂ ਜਦੋਂ ਕਬੂਤਰ ਪੂਰੇ ਜਿਤਨਾ ਥੋੜੀ ਜੀ ਫਟਕੜੀ ਦਾ ਬੋਰਡਰ ਪਾ ਦੋ ਨਹਾਉਂਦੇ ਐ ਐ ਖੰਭ ਮਲੈਮ ਹੋਣਗੇ ਬਿਲਕੁਲ ਤੇ ਜਾਂ ਉਸ ਤੋਂ ਬਾਅਦ ਨਵਾਈਆਂ ਦੇਤੀਆਂ ਕਬੂਤਰ ਸੈੱਟ ਹੋ ਗਏ ਹੁਣ ਤੁਹਾਨੂੰ ਲੱਗਾ ਵੀ ਕਬੂਤਰ ਦੀ ਫੜਕਾਂ ਸ਼ੁਰੂ ਕਰਾਉਣੇ ਆ ਵੀਰ ਜੀ 6 ਦਿਨ ਘੜ ਤੋਂ ਘੱਟ ਕਬੂਤਰ 6 ਜਾਂ ਤੁਸੀਂ ਜਾਲੀਆਂ 'ਚ ਜਾਲ 'ਚ ਪਾ ਕੇ ਧੁੱਪੇ ਰੱਖਣਾ ਧੁੱਪਾਂ ਲਾਉਣੇ ਪੁੱਤਰਾ ਕਿਉਂਕਿ ਉਹਨਾਂ ਦੇ ਜਿਹੜੇ ਖਾਂਬਾ ਜੇ ਤਰ੍ਹਾਂ ਕੋਈ ਰੇਸ਼ੀਆ ਵਿੱਚ ਜਾਂ ਕੱਚੇ ਆ ਪੱਕਿਆ ਪੱਕ ਜਾਣ ਉਹਨਾਂ ਦੇ ਸਰੀਰ ਨੂੰ ਧੁੱਪ ਲੱਗ ਜੇ ਧੁੱਪ ਅੰਦੀ ਥੋੜੀਆਂ ਨੂੰ ਆਦਤ ਪੈ ਜੇ ਵੀਕੋਰਨ ਨੇ ਮੂਹੜ ਲਿਆ ਕਰਨੇ ਤੇ ਇਹ ਨਹੀਂ ਕਿ ਕਬੂਤਰ ਤੁਸੀਂ ਜੋ ਸਵੇਰ ਦੇ ਸੁੱਕਣੇ ਪਾਏ ਤੇ ਰਾਤ ਸ਼ਾਮ ਨੂੰ 7 ਵਜੇ ਤੱਕ ਸੁੱਕਣੇ ਪਾ ਛੱਡਦੇ ਆ ਨਾ ਤਰੀਕਿਆਂ ਤੋਂ ਬਲਵਾਣੀ ਲਵਾਉਣੇ ਕਿਵੇਂ ਸਵੇਰੇ ਇਸ ਵਕਤ ਇਹ ਕਬੂਤਰ ਕੱਢਣੇ ਖੜਜੋ ਪਾਣੀ ਪੂਰੀ ਰੱਖੋਣਾ 7 ਵਜੇ ਪੂਰੇ ਪਿੰਜਰੇ 'ਚ ਪਾ ਦੇਣੇ ਆ ਜਾਲ 'ਚ ਪਾ ਦੇਣਾ ਵੱਡੀ ਜਾਲੀ 'ਚ ਪਾ ਕੇ ਬਾਹਰ ਰੱਖ ਦੇਣੇ ਆ 10 ਵਜੇ ਤੱਕ ਕਬੂਤਰ ਤੁਸੀਂ ਜਾਲ 'ਚ ਪਾ ਕੇ ਤਿੰਨ ਘੰਟੇ ਧੁੱਪ ਲਵਾਉਣੇ ਲਵਾ ਕੇ ਕਬੂਤਰ ਜਾਲ 'ਚੋਂ ਕੱਢ ਕੇ ਪਾਣੀ ਪਾ ਕੇ ਫਿਰ ਅੰਦਰਵਾੜ ਦੇਣੇ ਇਹ ਤਰ੍ਹਾਂ ਨੇ ਕਬੂਤਰ ਆਪਣਾ ਖਰਾਬ ਕਰਨ ਧੁੱਪੇ ਰੱਖ ਰੱਖ ਕੇ ਦੇ ਉਹਨਾਂ ਦੀ ਜੀਭ ਬਾਹਰ ਨਿਕਲੀ ਹੋਵੇ ਤੇ ਤੁਸੀਂ ਕਹੋ ਕਬੂਤਰ ਕੀ ਕਰਨ ਲਿਆ ਸਿਰਫ 3 ਘੰਟੇ ਧੁੱਪ ਲਵਾਉਣੇ ਨਾ ਧੁੱਪ ਜ਼ਿਆਦੀ ਪਵੇ ਤਾਂ ਨਾ ਹਲਕੀ ਪਵੇ ਠੀਕ ਹੈ ਜੀ ਇਸ ਤਰ੍ਹਾਂ ਹੀ 6-7 ਦਿਨ ਤੁਸੀਂ ਧੁੱਪ ਲਵਾ ਦੇਣੇ ਸਭ ਤੋਂ ਪਹਿਲਾਂ 4 ਦਿਨ ਤੋਂ ਪਲਵਾ ਕੇ ਇੱਕ ਜਲਾਬ ਲਵਾਉਣਾ ਜਲਾਬ ਦਾ ਕਾਦਾ ਲਵਾਉਣਾ ਤ੍ਰਿਫਲੇ ਦਾ ਪਿੱਛੇ ਮੈਂ ਦੱਸ ਗਿਆ ਫਿਰ ਦੱਸ ਲੈ ਦੱਸ ਦੇਣਾ ਜਾਂ ਨਿਰੀ ਹਰੜ ਦਾ ਵੀ ਜਵਾਰ ਜਲਾਵ ਲੱਗਦਾ ਤੇ ਪਰ ਮੈਂ ਤਰਫਲੇ ਦਾ ਜਵਾਰ ਜਲਾਵ ਬਿਹਤਰ ਸਮਝਦਾ ਵਧੀਆ ਰਿਜ਼ਲਟ ਹੈ ਦਾ ਤੁਸੀਂ ਕੀ ਕਰਨਾ ਵਾ ਜਿਹੜੇ ਕਬੂਤਰ ਹੈ ਨਾ ਜਾਂ ਤੇ ਲਿਕਵਿਡ ਤਰਫਲਾ ਲੈ ਆਉਣਾ ਤੇ ਜਾਂ ਪਾਊਡਰ ਵਾਲਾ ਲੈ ਆਉਣਾ ਠੀਕ ਆ ਲੈ ਕੇ ਸ਼ਾਮ ਨੂੰ ਜਦੋਂ ਤੁਸੀਂ ਦਾਣੇ ਪਾ ਦੇਣੇ ਕਬੂਤਰਾਂ ਨੂੰ ਪਾਣੀ ਦੀ ਥੋੜੀ ਪਾਣੀ ਥੋੜੀ ਬੰਦੀ ਮਤਲਬ ਮਤਲਬ 12 ਵਜੇ ਪਾਣੀ ਚੁੱਕਦਾ ਫਿਰ ਪਾਣੀ ਨਹੀਂ ਰੱਖਣਾ ਪਾਣੀ ਦੀ ਥੋੜੀ ਜਿਹੀ ਟੋਟ ਮਾਰਾ ਦੇਣੀ ਹੈ ਸ਼ਾਮ ਨੂੰ ਦਾਣੇ ਰਾਜ ਖਾਦੇ ਤੇ ਉਦੋਂ ਉਹ ਦਾਣੇ ਦੇ ਵਿੱਚ ਮਤਲਬ ਜੇ ਪਾਊਡਰ ਹੈ ਨਾ ਤੇ ਆ ਵੇਖੋ ਸਾਈਜ਼ ਇਹ ਇੰਨੀ ਜੁੜਗੀ ਦੀ ਇੰਨੀ ਕਿ ਤਨਾਹਾ ਹਨਾ ਇੰਨਾ ਕੁ ਪੜ ਕੇ ਤੇ ਰਫਲਾ ਵਿੱਚ ਪਾ ਕੇ ਜਦੋਂ 2 ਲੀਟਰ ਤੇ ਪਾਣੀ ਚੰਗੀ ਤਰ੍ਹਾਂ ਘੋਲ ਦੋ ਤੇ ਜੇ ਹੈਗਾ ਤੁਹਾਡੇ ਕੋਲ ਲਿਕਵਿਡ ਤੇ ਡੋਟ ਟਕਣ ਪਾ ਦੇਣਾ ਤੇ ਪਾਣੀ ਕਬੂਤਰਾਂ ਨੂੰ ਦਾਣੇ ਖਵਾ ਕੇ ਅੰਦਰ ਬੰਦ ਕਰ ਦੇਣਾ ਫਿਰ ਸਾਰਿਆਂ ਬਾਰੀ ਬਾਰੀ ਪਾਣੀ ਪਾ ਕੇ ਰਜਾ ਦੇਣਾ ਐ ਕਬੂਤਰ ਸਵੇਰ ਨੂੰ ਵੇਖੋ ਵੀ ਕਾਲੀਆਂ ਉਹਨਾਂ ਨੇ ਮਿੱਠਾ ਮਾਰਿਆ ਨੇ ਅੰਦਰ ਗਰਮੀ ਸ਼ਰਮੀ ਸਭ ਸਾਫ ਨੇ ਉਹਨਾਂ ਦੇ ਮਿਹਦੇ ਲੀਵਰ ਬਿਲਕੁਲ ਸੈੱਟ ਹੋ ਜਾਣਾ ਠੀਕ ਹੈ ਵੀਰ ਜੀ ਇੱਕ ਲਵਾ ਲਾਂ ਜਵਾਬ ਵਿਚਕਾਰ ਤੇ ਇੱਕ ਜਲਾਬ ਤੁਸੀਂ ਲਵਾਉਣਾ ਵਾ ਜਦੋਂ 7ਵੇਂ ਦਿਨ ਧੋਪ ਲੱਗੇ ਸੱਤ ਤੋਂ ਬਲਾਉਣੇ ਆ ਪੂਰੀਆਂ ਗਿਣ ਕੇ ਉਹ ਦਿਨ ਲਾ ਦੇਣਾ ਸੇਮ ਐਸੇ ਕਾਰਾਗਰੀ ਨਾਲ ਜਲਾਬ ਲਾ ਕੇ 7ਵੇਂ ਦਿਨ ਤੇ 8ਵੇਂ ਦਿਨ ਕਬੂਤਰ ਨਹੀਂ ਛੱਡਨੇ ਇੱਕ ਦਿਨ ਦਾ ਵਿੱਚ ਬੰਦੀ ਪਾ ਦੇਣੀ 9ਵੇਂ ਦਿਨ ਫਿਰ ਤੁਸੀਂ ਕਬੂਤਰ ਕੱਢਨੇ ਆ ਤੇ ਵੀਰ ਜੀ ਇੱਥੇ ਬੜਾ ਧੁੱਕ ਖਾ ਜਾਂਦੇ ਲੋਕ ਕਬੂਤਰ ਕੱਢਣ ਦਾ ਲੋਕਾਂ ਨੂੰ ਟਾਈਮ ਨਹੀਂ ਪਤਾ ਵੀ ਕਬੂਤਰ ਕੱਢਣੇ ਕਦੋਂ ਚਾਹੀਦੇ ਆ ਬਾਹਰ ਚਾਹੇ ਉਹ ਨੀਵੀਂ ਵਾਲੇ ਆ ਲੋ ਫਲਾਇਰ ਹੈ ਜਾਂ ਹਾਈ ਫਲਾਇਰ ਹੈ ਕਬੂਤਰ ਵੀਰ ਜੀ ਕਦੇ ਵੀ ਤਾਂ ਸੂਰ ਜਦੋਂ ਸਵੇਰੇ ਚੜਦਾ ਜਾਂ ਚੜਨ ਤੋਂ ਪਹਿਲਾਂ ਕਦੇ ਕੋ ਉਤਰਨਾ ਗਡੋਂ ਨਾਵੇਂ ਕਾਸ ਕਰਕੇ ਨਵੇਂ ਕਬੂਤਰਾਂ ਨੂੰ ਹਮੇਸ਼ਾ ਧੁੱਪ ਜੀ ਗੱਡੀ ਰਹਿੰਦਾ ਧੁੱਪ ਦਾ ਟਾਈਮ ਕਿਹੜਾ ਵਕਤ ਹੈ ਜਿਆਦਾ ਧੁੱਪ ਨਹੀਂ ਹੋਣੀ ਤੇ ਹਲਕੀ ਧੁੱਪ ਨਹੀਂ ਹੋਣੀ ਤੁਸੀਂ ਪਹਿਲਾਂ 10:00 ਵਜੇ ਦਾ ਟਾਈਮ ਰੱਖਣਾ 10:00 ਵਜੇ ਦਾ 10 ਵਜੇ ਤੁਸੀਂ ਕਬੂਤਰ ਛੱਡੋ ਇੱਕ ਇਹ ਚਿੜੀ-ਚਿੜੀ ਮਾਰ ਉਦੋਂ ਆਪਣੇ ਕੰਮ-ਗੰਮ ਕਰਾਂ ਚੱਲ ਜਾਂਦੇ ਆ ਜਿਹਨੇ ਕਬੂਤਰ ਫੜਨੇ ਇਹਨਾਂ ਆਤ ਹੁੰਦੀ ਆ ਪੇਰ ਤੇ ਜਿਹੜੇ ਕਬੂਤਰ ਬੈਠੇ ਉਹ ਡੈਡਨ ਬੈਹਿ ਜਾਂਦੇ ਆ ਤੁਹਾਡੇ ਕਬੂਤਰ ਵੀ ਸੌ ਕੇ ਗਏ ਜਾਣਗੇ ਸਿਰ ਚੌਕ ਕੇ ਲੱਗ ਜਾਣਗੇ ਕੱਢੋ ਬਾਹਰ ਕਬੂਤਰਾਂ ਨੂੰ ਕੱਢ ਕੇ ਜੇ ਇਹਦੇ ਤੁਹਾਡੇ ਜਾਲ ਵਾਲੇ ਕਬੂਤਰ ਬਾਹਰ ਤੇ ਖੁੱਲੇ ਇਟਰਾ ਛੱਡੋ ਡਾਂਗ ਨਹੀਂ ਫੇਰਦੇ ਆਓ ਆਪੇ ਛੱਡੋ ਪਹਿਲੇ ਦਿਨ ਜਿੰਨਾ ਉੱਡ ਕੇ ਬੈੰਦੇ ਕੋਈ 5 ਮਿੰਟ ਬਵੇ ਕੋਈ 10 ਬਵੇ ਕੋਈ ਕੋਈ 5 ਮਿੰਟ ਬਵੇ ਉੱਡ ਕੇ ਕੋਈ 10 ਮਿੰਟ ਬਵੇ ਕੋਈ 20 ਮਿੰਟ ਬਵੇ ਉੱਡ ਕੇ ਠੀਕ ਹੈ ਉੱਡ ਕੇ ਉਹਨਾਂ ਨੂੰ ਬੈੰਦ ਦੇਣਾ ਠੀਕ ਹੈ ਵੀਰ ਜੀ ਤੇ ਬੈਹਿ ਜਾਂਦੇ ਆ ਤੋਪ ਕਰਕੇ ਹੋਲੀ ਦੀ ਪਿੰਡੇ ਦੇ ਛਤਰੀਆਂ ਤੇ ਛੱਡੇ ਆ ਛਤਰੀਆਂ ਤੇ ਧੋਪ ਲਵਾਉਣੇ ਚਾਹਦੇ ਆ ਜਿਦਾਂ ਤਰਾ ਧੋਪ ਬੰਦਾ ਦੇਣਾ 7 ਦਿਨ ਧੋਪਾ ਤੇ 3 ਦਿਨ ਜਾੜ ਚ ਪਾ ਲੋ ਤੋਂ ਬਾਅਦ ਛਤਰੀਆਂ ਦੇ ਬੰਨੇ ਸ਼ੁਰੂ ਕਰੋ 2-3 ਦਿਨ ਛਤਰੀਆਂ ਦੇ ਬੰਨ ਲਓ ਨਾਲੇ ਛਤਰੀ ਦੇ ਪੱਕੇ ਹੋ ਜਣਗੇ ਨਾਲੇ ਧੋਪ ਵੀ ਹਣ ਲੱਗ ਜੂ ਠੀਕ ਹੈ ਜੀ ਹੋਲੀ ਦੇ ਕਬੂਤਰ ਅੰਦਰ ਪਾਉਣੇ ਆ ਪਾਣੀ ਇਹਨਾਂ ਨੂੰ ਪਿਉਣਾ ਰਜਮਾ ਜੰਨਾ ਪੀਂਦੇ ਪਾਗ ਤੇ ਆਪਣੇ ਅੰਦਰ ਦੇ ਘੋਡਿਆਂ 'ਚ ਕਰ ਲੈਣੇ ਇਹੋ ਤਰੀਕੇ ਨਾਲ ਤੁਸੀਂ 7 ਦਿਨ ਕਬੂਤਰ ਡਾਉਣੇ ਆ ਟਾਈਮ ਪੱਕਾ ਫਿਕਸ ਕਰਨਾ 10 ਵਜੇ ਦਾ ਦਾਹ ਹੋਏ ਕਬੂਤਰ ਡਾਉਣੇ ਹੌਲੀ ਹੌਲੀ ਵੇਖੋ ਵੀ ਤੁਹਾਡੇ ਕਬੂਤਰ ਵਧਣ ਲੱਗ ਜਾਣੇ ਵਧਣ ਲੱਗ ਜਾਣੇ ਪਹਿਲਾਂ ਕੋਈ 10 ਮਿੰਟ ਡੇ ਫਿਰ 20 ਮਿੰਟ ਡੇ ਕੋਈ ਘੰਟਾ ਕੋਈ ਦੋ ਕਈ ਤੇ ਪਹਿਲਾਂ ਹੀ ਚੱਲ ਪੈਂਦੇ ਆ ਉਸ ਚੀਜ਼ ਦੀ ਤੁਸੀਂ ਵੀਰ ਪਛਾਣ ਕਰਨੀ ਆ ਜਿਹੜੇ ਕਬੂਤਰ ਤੁਹਾਨੂੰ ਪਤਾ ਮਿੰਟ ਚ ਸਪੀਡ ਫੜ ਗਿਆ ਉਹ ਕਬੂਤਰਾਂ ਨੂੰ ਲਗਾਤਾਰ ਨਹੀਂ ਖੇਡਣਾ ਉਹਨਾਂ ਨੂੰ ਥੋੜੀ ਬੰਦੀ ਮਾਲਾ ਕਰ ਇੰਨੀ ਤਾਂ ਜ਼ਿਆਰ ਸਮਝ ਸਾਰਿਆਂ ਨੂੰ ਹੁੰਦੀ ਆ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਵਟੇ ਨਹੀਂ ਵਾਈ ਹੋਣਾ ਪੈਂਦਾ ਵੀ ਜਿਹੜਾ ਇੱਕ ਮਾਲਾ ਦੇ ਦੂਜੇ ਨੂੰ ਧੱਕੀ ਆਵਾ ਮੈਂ ਜਿਹੜਾ ਚੰਗਾ ਉਹਨਾਂ ਚੰਗਾ ਟ੍ਰੀਡ ਕਰੋ ਜਿਹੜਾ ਮਾਲਾ ਨੂੰ ਡਾਂਗ ਫਿਰੋ ਫਿਰ ਜੇ ਕਬੂਤਰ ਸਹੀ ਚੱਲਦੇ ਆ ਠੀਕ ਹੈ ਵੀ ਜੇ ਤੁਸੀਂ ਸਾਰਿਆਂ ਨੂੰ 1/ਬੱਟੇ ਬਾਤ ਆ ਨਾ ਤੇ ਜਿਹੜੇ ਚੰਗੇ ਤੁਹਾਡੇ ਉਹ ਸਾਰੇ ਬਾਜ ਜਲੇ ਜੋ ਤੇ ਰਹਿ ਜਾਣਾ ਫਿਰ ਤੁਹਾਡੇ ਕੋ ਐਵੇਂ ਰਹਿ ਦਫੂ ਨਾ ਫਿਰ ਉਹਨਾਂ ਨਾਲ ਬਾਜੀਆਂ ਲੜੀ ਜਾਓ ਤੇ 7-8 ਦਿਨ ਇਸ ਸਿਸਟਮ ਚ ਚੋਣਾ ਫਿਰ ਤੁਸੀਂ ਕੀ ਕਰਨਾ ਜਿਹੜਾ 10 ਵਜੇ ਦਾ ਟਾਈਮ ਹੈ ਨਾ ਉਹਨੂੰ ਹੌਲੀ ਜਿਹੀ 2 ਘੰਟੇ ਸ਼ਿਫਟ ਕਰ ਲੈਣਾ 8 ਵਜੇ ਤੇ ਲੈ ਆਉਣਾ ਫਿਰ ਕਬੂਤਰਾਂ ਨੂੰ ਦਸ ਦਿਨ ਦੀ ਪ੍ਰਵਾਜ ਕਰੋਗੇ ਲਗਾਤਾਰ ਵੀ ਜੇ ਮੈਂ ਉਹ ਚੀਜ਼ ਹੈ ਤਾਂ ਜੋ ਮੈਂ ਕਰਦਾ ਮੈਨੂੰ ਕਿਸੇ ਦਾ ਨਹੀਂ ਪਤਾ ਕਿ ਕੋਈ ਮਹੀਨੇ ਡੰਡਾ ਡਾਉਂਦਾ ਕੋ 1 ਮਹੀਨਾ ਲਾਉਂਦਾ ਕੋ 2 ਮਹੀਨੇ ਦੇ ਮੈਂ ਮਹੀਨਾ ਪੂਰਾ ਠੋਕ ਕੇ ਡੰਡਾ ਫਿਰ ਕੇ ਕਬੂਤਰ ਡਾਉਣਾ ਫਿਰ ਪਾਣੀ ਲਾਉਣਾ ਨਾ ਸੁੱਕਿਆ ਨੂੰ ਡਾਈ ਦਾ ਬਗੈਰ ਪਾਣੀ ਤੋਂ ਵੀ ਮਡਾਣਾ ਜਿਹਦੇ ਘਾਟ ਹੀ ਉੱਡ ਕੇ ਆ ਜੂਗਾ ਨਾ ਪੱਕਾ ਤੇ ਹੋਊਗਾ ਨਾ ਉਸ ਤੋਂ ਬਾਅਦ ਜੇ ਕਬੂਤਰ ਹਰੀਆਂ ਮਾਰਦਾ ਜਾਂ ਕੋਈ ਗਲਬਾ ਉਹਦਾ ਟਰੀਟਮੈਂਟ ਫਿਰ ਤੁਹਾਨੂੰ ਦਾਸ ਲੱਗ ਜੂਵੇ ਉਹ ਕਿਵੇਂ ਸੈੱਟ ਕਰਨਾ ਕਬੂਤਰ ਨੂੰ ਵੀ ਜਿੰਨਾ ਡੰਡਾ ਫਿਰਿਆ ਹੋਊਗਾ ਕਬੂਤਰ ਜਿੰਨਾ ਤੁਸੀਂ ਸੂਈ ਦੇ ਨੱਕੇ ਦੇ ਵਿੱਚੋਂ ਨਹੀਂ ਕੱਢਿਆ ਹੋਗਾ ਨਾ ਬਾਜੀ ਵਾਲਿਆਂ ਤੁਹਾਨੂੰ ਧੋਖਾ ਨਹੀਂ ਦੇਣ ਲਗਾ ਫਿਰੋਜ਼ ਛੇਤੀ ਛੱ ਆਪਣੇ ਮਾਲਕ ਨੂੰ ਫਿਰ ਆਪਣੇ ਮਾਲਕ ਨੂੰ ਪੂਰੀ ਵਫਾ ਦੇ ਰਿਹਾ ਹਾਂ ਤੇ ਜਿਹੜਾ ਦੋ ਦਿਨ ਉੱਡ ਗਿਆ ਬਲੇ ਬਲੇ ਸ਼ਾਮ ਬਿਠਾਈ ਚੱਲ ਦੋ ਬਦੀਆਂ ਫੇਰ ਦਾਤਾ ਫਿਰ ਨਹੀਂ ਆਉਂਦਾ ਜਿੰਨਾ ਮਰਜ਼ੀ ਕਬੂਤਰ ਉੱਡ ਕੇ ਆ ਜਵੇ ਤਰਤੀਬ ਉਹ ਰੱਖਣੀ ਲਗਾਦਾ ਡਾਉਣ ਲਈ 8 ਵਜੇ ਲਿਆ ਕੇ ਫਿਰ ਹਫਤਾਖੰਡ 10 ਦਿਨ ਫੇਰ ਡਾਓ ਠੀਕ ਹੈ ਜੀ ਡਾ ਕੇ ਪਰ ਮਦਲਾ ਕਬੂਤਰ ਮੇਰੇ ਸੈਟ ਹੋ ਕੇ ਸਿੱਧਰੇ ਪੰਧਰੇ ਹੋ ਗਏ ਆ ਹਾਂ ਇੱਕ ਹੋਰ ਬੜੀ ਜ਼ਰੂਰੀ ਚੀਜ਼ ਦਾਣਿਆਂ ਦੀ ਦਾਣਿਆਂ ਦੀ ਵੀ ਜੀ ਟਾਈਮਿੰਗ ਰੱਖੋ 1 ਵਜੇ ਦਾਣੇ ਨੇ ਟਾਈਪਰ ਖੋ ਪੂਰੇ 1 ਵਜੇ ਜੇ ਕੋ ਲੇਟ ਆਉਂਦਾ ਨੂੰ ਥੋੜਾ ਸਮਾਂ ਦਵਾ ਕੇ 2 ਵਜੇ ਪਿਆ ਦੋ ਖਵਾ ਦੋ 1 ਵਜੇ ਤੋਂ ਲੈ ਕੇ ਮੰਨ ਲਓ ਅਗਲੇ ਦਿਨ ਸਵੇਰੇ ਕਬੂਤਰ ਆਪਾਂ 8 ਵਜੇ ਛੱਡਨੇ ਆ ਕਿੰਨੇ ਘੰਟੇ ਬੰਦੇ ਆਪੇ ਸਾਲ ਨੂੰ 1 ਤੋਂ 12 ਤੇ 8 20 ਘੰਟੇ ਬੰਜਦੇ 20 ਘੰਟੇ ਦੇ ਪ੍ਰਵਾਤ ਹੀ ਪੱਥਰ ਦਿੱਤੇ ਹੋਣਗੇ ਤੇ ਉਹ ਵੀ ਗਲ ਜਾਣਗੇ ਅੰਦਰ ਉਹ ਵੀ ਨਿਕਲ ਕੇ ਬਠਾ ਨਹੀਂ ਬਾਹਰ ਤੇ ਜਦੋਂ ਕਬੂਤਰ ਚੱਲਣ ਲੱਗਦਾ ਨਾ ਫਿਰ ਉਹ ਉਡਾਣੇ ਪੈ ਜਾਂਦਾ ਤੇ ਫਿਰ ਕਬੂਤਰ ਦਾਣੇ ਵੀ ਬੜੇ ਤੇ ਪਚਾਉਣ ਲੱਗ ਜਾਂਦਾ ਫਿਰ ਉਹਦੀ ਡਾਈਜੈਸ਼ਨ ਸਿਸਟਮ ਵੱਜ ਹਾਰਡਵੇਅਰ ਕੰਮ ਕਰਨੇ ਸਰੀਰ ਨੇ ਖਰਾਕ ਦੀ ਮੰਗ ਕਰਦੇ ਫਿਰ ਡਾਈਜੈਸਟ ਵੀ ਜਲਦੀ ਹੋਏ ਨੇ ਇੱਕ ਵਾਰ ਦਾ ਟਾਈਮ ਤੁਸੀਂ ਦਾਣੇ ਦਾ ਫਿਕਸ ਰੱਖਣਾ ਫਿਰ 8 ਦਿਨ ਦਾਲੇ ਮਤਲਬ ਇੱਕ ਵਾਰੀ ਪਹਿਲਾਂ ਦਾਲੇ ਫਿਰ ਬਾਅਦਲੇ ਫਿਰ ਅਗਲਾ 8 ਵਜੇ ਟਾਈਮ ਲੈ ਕੇ ਜਾਂ ਤਾਂ ਉਹਨੂੰ ਚੋਕ ਕੇ 6 ਵਜੇ ਤਾਂ ਸੂਈ ਲੈ ਆਉਣੇ ਤੇ ਕਬੂਤਰ ਡਾਉਣ ਲੱਗ ਜਣੇ ਇਹਨੇ ਨੂੰ 5-7 ਦਿਨ ਦਾਇ ਤੇ ਮਹੀਨਾ ਪੂਰਾ ਹੁਣ ਉਹਨਾਂ ਦੇ ਫਿਰ ਕਬੂਤਰ ਤੁਹਾਨੂੰ ਆਪ ਹੀ ਪਤਾ ਲੱਗ ਜਣੇ ਵੀ ਮੇਰੇ ਕਬੂਤਰ ਘਟਣ ਡੇ ਆ ਕਿ ਵਧਣ ਡੇ ਆ ਜੇ ਤੁਹਾਡੇ ਕਬੂਤਰ ਘਟਣ ਡੇ ਆ ਤੇ ਇਹਦਾ ਮਤਲਬ ਤੁਹਾਡੇ ਕਬੂਤਰ ਪਾਣੀ ਦੀ ਮੰਗ ਕਰਦੇ ਆ ਇਹ ਕਿ ਕਬੂਤਰਾਂ ਨੂੰ ਪਾਣੀ ਲਾ ਕੇ ਤੇ ਜੇ ਦਹੀਂ ਘੜਦੇ ਵਧਣਦੇ ਆ ਉਹਨਾਂ ਨੂੰ ਫੇਰ Đਾਓ ਜੇ ਜਦੋਂ ਕਬੂਤਰ ਆਪਣੇ ਸਹੀ ਸੂਈ ਤੇ ਆ ਜਾਂਦਾ ਨਾ ਮੰਨ ਲਾ ਜੇ 12 ਵਜੇ ਬਹਿਣਾ ਤੇ 1 ਵਜੇ ਜਾਣ ਰਿਹਾ 2 ਵਜੇ ਜਾਣ ਉਹਨੂੰ ਪਾਣੀ ਨਾ ਲਾਓ ਉਹਨੂੰ ਇਤਰਾਮ ਬਗਣ ਲੋ ਜਿਹੜਾ ਕਬੂਤਰ 12 ਵਜੇ ਜਾਂ 1 ਵਜੇ ਵਾਲਾ 12 ਵਜੇ ਆ ਗਿਆ 11:30 ਦਾ ਆ ਗਿਆ ਇਹਦਾ ਮੰਨ ਲਓ ਪਾਣੀ ਮੰਗਣ ਰਿਹਾ ਕਬੂਤਰ ਤਾਂ ਕਰਕੇ ਉਹ ਬਹਿਤਾ ਹੈ ਠੀਕ ਹੈ ਤੇ ਫਿਰ ਜਦੋਂ ਲਾਉਣਾ ਪਾਣੀ 2 ਜਾਂ 3 ਮਿੰਟ ਤੋਂ ਪਾਣੀ ਸ਼ੁਰੂ ਕਰਨਾ ਮੀਤੀ ਪਾਣੀ ਕਿਵੇਂ ਲਾਈਦੇ ਠੀਕ ਹੈ ਤੇ ਇਹ ਤਕਰੀਬਨ ਸਾਰੇ ਖਿਡਾਰੀਆਂ ਨੂੰ ਪਤਾ ਵਾ ਪਾਣੀ ਦੀ ਕਿਵੇਂ ਗੇਮ ਚੱਲਦੀ ਹੈ ਕਿਵੇਂ ਲੱਗਦਾ ਤੇ ਇਹ ਤਰ੍ਹਾਂ ਤੁਸੀਂ ਕਬੂਤਰ ਡਾਉਣੇ ਆ ਇੱਥੋਂ ਤੱਕ ਐਵੇਂ ਲੈ ਆਏ ਕਿਉਂ ਨੇ ਫਿਰ ਅਗਲੀ ਵੀਡੀਓ ਜਿਹੜੀ ਬਣਾਉਂਗਾ ਸਪੈਸ਼ਲ ਪਾਣੀ ਆ ਦੇ ਬਣਾਉਂਗਾ ਕਿ ਕਬੂਤਰ ਨੂੰ ਪਾਣੀ ਕਿਵੇਂ 라ਉਣਾ ਕਿਉਂਕਿ ਹੁਣ ਜੇ ਵੀਡੀਓ ਬਣਾਉਂਗਾ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਪਾਣੀ ਤਾਂ ਮੈਂ ਗੇਮ ਦੱਸੂਗਾ ਕਿ ਪਾਣੀ ਦੇ ਕਬੂਤਰ ਕਿਵੇਂ ਲਾਈਦੇ ਆ ਕਿਵੇਂ ਉਹਨਾਂ ਨੂੰ ਪਾਣੀ ਦੀ ਆਦਤ ਪਾਈਦੀ ਆ ਤੇ ਉਹਨਾਂ ਨੂੰ ਨਿਰਸ ਸਾਦਾ ਪਾਣੀ ਲਾਈਦਾ ਜਾਂ ਕੋ ਬਣਿਆ ਪਾਣੀ ਲਾਈਦਾ ਜਾਂ ਕੋਈ ਪਾਣੀ ਤੇ ਕਿਹੜੀ ਕੋਈ ਗੱਲਬਾਤ ਕਰੀ ਦੀ ਕਿ ਜਿਹੜਾ ਪਾਣੀ ਜਲਦੀ ਡਾਈਜੈਸਟ ਕਰਗਾ ਤੇ ਵੀਰ ਜੀ ਹੁਣ ਇਜਾਜ਼ਤ ਦਿਓ ਵੀਡੀਓ ਲੰਮੀ ਹੋ ਗਈ ਆ ਤੇ ਜਿਆਦਾ ਸਮਾਂ ਨਹੀਂ ਹੁੰਦਾ ਭਰਾਵਾਂ ਨੂੰ ਵੇਖਣ ਦਾ ਤੇ ਛੋਟੀ ਵੀਡੀਓ ਰਵੇ ਤੇ ਠੀਕ ਰਹਿੰਦਾ ਤੇ ਅਗਲੀ ਵੀਡੀਓ ਪਾਣੀ ਦੇ ਉੱਤੇ ਆਪਾਂ ਲੈ ਕੇ ਆਵਾਂਗੇ ਠੀਕ ਹੈ ਕੋਸ਼ਿਸ਼ ਕਰਾਂਗੇ ਜਾਂ ਨੂੰ ਪਾਰਟ 2 ਦਾ ਨਾਮ ਦੇ ਦਊਗਾ ਤੇ ਜਾਂ ਇਧਰ ਅਗਲੀ ਵੀਡੀਓ ਤੁਸੀਂ ਮੇਰੇ ਪਾਣੀ ਤੇ ਕਬੂਤਰ ਕਿਵੇਂ ਚਲਾਉਣਾ ਆਪਾਂ ਤੇ ਹੁਣ ਦਿਓ ਇਜਾਜ਼ਤ ਵੀਡੀਓ ਪੂਰੀ ਵੇਖਿਆ ਕਰੋ ਤੇ ਜੇ ਵੀਡੀਓ ਮਧੀ ਲੱਗੇ ਤੇ ਮੇਰੇ ਭਰਾ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਕਰੋ ਤੇ ਕਮੈਂਟ ਵੀ ਮੇਰੇ ਵੀਰ ਕਰਕੇ ਦੱਸਿਆ ਕਰੋ ਵੀ ਕਿਵੇਂ ਤੇ ਤੁਹਾਨੂੰ ਲੱਗਣ ਡਿਆ ਵਾ ਜਿਹੜਾ ਆਪਾਂ ਟੌਪਿਕ ਪਾਉਂਦੇ ਆ ਜਾਂ ਕਿਹੋ ਜਿਹਾ ਲੱਗਣੀ ਆ ਵੀਡੀਓ ਠੀਕ ਹੈ ਵੀਰ ਜੀ ਤੇ ਅਗਲੀ ਵੀਡੀਓ ਵਿੱਚ ਮਿਲਦੇ ਆਪਾਂ ਪਾਣੀ ਦੇ ਗੇਮ ਕਿਵੇਂ ਚਲਾਉਣੀ ਤੇ ਕਿਵੇਂ ਪਾਣੀ ਤੇ ਲੈ ਕੇ ਜਾਣੇ ਕਬੂਤਰ ਤੇ ਕਿਵੇਂ ਪਾਣੀ ਲਾ ਕੇ ਡੋਣੇ ਆ ਤੇ ਹੁਣ ਦਿਓ ਇਜਾਜ਼ਤ ਰੱਬ ਰੱਖਾ